ਸਾਲ ਦਾ ਬੰਦਾ ਸਭ ਤੋਂ ਸੁੰਦਰ ਹੈ ਔਰ 30 ਸਾਲ ਭਰ ਜਵਾਨੀ ਵਿੱਚ, ਜੋਬਨ ਵਿੱਚ, ਇਸ ਤੋਂ ਬਾਅਦ ਫਿਰ ਢਲਦੀ ਜਵਾਨੀ ਸ਼ੁਰੂ ਹੁੰਦੀ ਆ। 30 ਸਾਲ ਤੱਕ ਬੰਦਾ ਜਵਾਨੀ ਵਿੱਚ ਪੂਰਾ ਭਰਿਆ ਹੈ, ਸੁੰਦਰ ਹੈ, ਪਰ ਬਾਬਾ ਫਰੀਦ ਸਾਹਿਬ ਜੀ ਦੇ ਬਚਨ ਸੁਣੋ, ਉਹ ਕਹਿੰਦੇ ਆ, ਮੈਨੂੰ ਉਹੀ ਜਵਾਨੀ ਚੰਗੀ ਲੱਗਦੀ ਆ, ਉਹੀ ਜਵਾਨੀ ਸੋਹਣੀ ਲੱਗਦੀ ਆ, ਜਿਸ ਜਵਾਨੀ ਵਿੱਚ ਪਰਮਾਤਮਾ ਦੇ ਨਾਲ ਪ੍ਰੇਮ ਪੈਦਾ ਹੋਵੇ। ਫਰੀਦਾ, ਉਹਨਾਂ ਦਾ ਬਚਨ ਹੈ, ਜੋਬਨ ਜਾਂਦੇ ਨਾ ਡਰਾਂ। ਕਹਿੰਦੇ ਆ, ਮੈਨੂੰ ਜੋਬਨ, ਜਵਾਨੀ ਜਾਣ ਦਾ ਕੋਈ ਵੀ ਡਰ ਨਹੀਂ, ਜਦੋਂ ਕਿ ਸੰਸਾਰੀ ਬੰਦੇ ਨੂੰ ਜਵਾਨੀ ਚਲੀ ਜਾਣ ਦਾ ਬੜਾ ਡਰ ਹੈ। ਤੁਸੀਂ ਆਖੋਗੇ, ਉਹ ਕਿਸ ਤਰ੍ਹਾਂ? ਜਵਾਨੀ ਚਲੀ ਨਾ ਜਾਏ, ਬੰਦਾ ਡਰਦਾ ਹੈ, ਕਿਵੇਂ ਪਤਾ ਲੱਗੇ? ਆਪਣੇ ਦਾੜ੍ਹੇ ਨੂੰ ਕਾਲਖ ਲਾਉਂਦਾ। ਜਵਾਨੀ ਚਲੀ ਨਾ ਜਾਏ, ਬੰਦਾ ਡਰਦਾ ਹੈ, ਕਿਵੇਂ ਪਤਾ ਲੱਗਦਾ ਹੈ? ਤਰ੍ਹਾਂ ਤਰ੍ਹਾਂ ਦੇ ਉਪਾਅ ਵਰਤਦਾ ਹੈ ਵੀ ਮੇਰੇ ਸਰੀਰ ਦੇ ਉੱਤੇ ਬੁਢੇਪਾ ਸ਼ੋਅ ਨਾ ਹੋਵੇ। ਇਹਦਾ ਮਤਲਬ ਡਰਦਾ ਪਿਆ ਨਾ ਬੁਢੇਪੇ ਤੋਂ ਤੇ ਜਵਾਨੀ ਜਾਣ ਤੋਂ। ਬਾਬਾ ਫਰੀਦ ਉਹ ਮਹਾਂਪੁਰਸ਼ ਕਹਿੰਦੇ ਆ, ਮੈਨੂੰ ਜਵਾਨੀ ਚਲੀ ਜਾਣ ਦਾ ਕੋਈ ਵੀ ਡਰ ਨਹੀਂ। ਜੋਬਨ ਜਾਂਦੇ ਨਾ ਡਰਾਂ, ਪਰ ਹਾਂ, ਜੇ ਸਹਿ ਪ੍ਰੀਤ ਨਾ ਜਾਏ, ਜੇ ਮੇਰੇ ਅੰਦਰੋਂ ਰੱਬ ਦਾ ਪਿਆਰ ਨਾ ਕਿਤੇ ਚਲਾ ਜਾਏ, ਜੇ ਅੰਦਰ ਮੇਰੇ ਭਰਾ ਪਿਆਰ ਉਵੇਂ ਰਵੇ, ਭਾਵੇਂ ਮੈਂ ਅੱਜ ਹੀ ਬੁੱਢਾ ਹੋ ਜਾਵਾਂ, ਮੈਨੂੰ ਕੋਈ ਪਰਵਾਹ ਨਹੀਂ। ਬਾਬਾ ਜੀ ਕਿਉਂ ਕਹਿ ਰਹੇ ਹੋ? ਕਹਿੰਦੇ ਆ, ਕਿਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਕਿੰਨੀਆਂ ਹੀ ਸੁੰਦਰ ਸੁੰਦਰ ਜਵਾਨੀਆਂ ਪਰਮਾਤਮਾ ਦੇ ਪਿਆਰ ਤੋਂ ਬਿਨਾਂ ਸੁੱਕੀਆਂ ਹੋਈਆਂ, ਕੁਮਲਾਈਆਂ ਹੋਈਆਂ ਨਜ਼ਰ ਆਉਂਦੀਆਂ ਨੇ। ਸੁੰਦਰ ਉਹੀ ਜਵਾਨੀ ਹੈ ਜਿਹਦੇ ਵਿੱਚ ਪ੍ਰੇਮ ਹੋਵੇ। ਫਿਰ ਇੱਕ ਸਵਾਲ ਹੋਵੇਗਾ ਜੀ, ਪ੍ਰੇਮ ਹੁੰਦਾ ਕੀ ਆ? ਇਹਦੀ ਵੈਸੇ ਬੜੀ ਵੱਡੀ ਵਿਆਖਿਆ ਹੈ, ਪਰ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਆ, ਤੁਸੀਂ ਆਪੋ ਆਪਣੀ ਨਿਰੀਖਣਾ ਆਪ ਕਰ ਸਕਦੇ ਹੋ, ਤੁਹਾਡੇ ਅੰਦਰ ਰੱਬ ਦਾ ਪਿਆਰ ਪੈਦਾ ਹੋਇਆ ਕਿ ਨਹੀਂ। ਭਾਈ ਨੰਦ ਲਾਲ ਕਹਿੰਦੇ ਨੇ, ਸ਼ੌਕ ਮੌਲਾ ਮਾਨੀਏ ਜ਼ਿਕਰ ਖੁਦਾਸਤ, ਜ਼ਿੰਦਗੀ ਨਾਮਾ। ਸ਼ੌਕ ਮੌਲਾ ਮਾਨੀਏ ਜ਼ਿਕਰ ਖੁਦਾਸਤ, ਕਾਂ ਤਿਲਿਸਮੇ ਚਸ਼ਮ ਮਾਰਾ ਕੀਮੀਆਸਤ। ਕਹਿੰਦੇ ਨੇ, ਬੰਦਿਆ, ਪ੍ਰੇਮ ਦੀ ਨਿਸ਼ਾਨੀ ਇਹ ਹੈ, ਤੇਰਾ ਜੀ ਕਰੇਗਾ ਮੈਂ ਗੁਰੂ ਗੁਰੂ ਜਪਾਂ, ਮੈਂ ਸਿਮਰਨ, ਇਹ ਚਾਹਨਾ ਹੈ ਮੈਂ ਨਾਮ ਜਪਾਂ, ਸਮਝ ਲੈ ਤੇਰੇ ਅੰਦਰ ਪ੍ਰੇਮ ਪੈਦਾ ਨਹੀਂ ਹੋਇਆ। ਸਤਿਗੁਰੂ ਜੀ ਕਹਿੰਦੇ ਆ, ਉਹੀ ਜਵਾਨੀ ਸੁੰਦਰ ਹੈ ਜਿਹਦੇ ਅੰਦਰ ਪ੍ਰੇਮ ਪੈਦਾ ਹੋਵੇ। ਦਾ ਜਾਚਕ ਹੋਵਾਂ, ਇਹਨੂੰ ਬਾਕਮਾਲ ਢੰਗ ਨਾਲ, ਬਿਲਕੁਲ ਸੁਖੈਨਤਾ ਦੇ ਨਾਲ ਸਮਝਾਇਆ ਹੈ। ਸਾਡੇ ਪੁਰਾਤਨ ਇੱਕ ਵਿਦਵਾਨ ਹੋਏ ਆ, ਸ਼੍ਰੀਮਾਨ ਪ੍ਰਿੰਸੀਪਲ ਗੰਗਾ ਸਿੰਘ ਜੀ ਮਹਾਰਾਜ। ਚਲੋ, ਸਾਨੂੰ ਸਾਰਿਆਂ ਦਾ ਨਾਮ ਸਤਿਕਾਰ ਦੇ ਨਾਲ ਹੀ ਲੈਣਾ ਚਾਹੀਦਾ ਜੀ। ਪ੍ਰਿੰਸੀਪਲ ਗੰਗਾ ਸਿੰਘ, ਉਹਨਾਂ ਨੇ ਬੜੀ ਇੱਕ ਖੂਬਸੂਰਤ ਕਹਾਣੀ ਦੇ ਰੂਪ ਵਿੱਚ ਉਹਨਾਂ ਨੇ ਬੰਨ੍ਹਿਆ, ਅਲੰਕਾਰੀ, ਕਿਉਂਕਿ ਬੜੇ ਕਾਮਲ ਵਿਦਵਾਨ ਸਨ, ਕਥਾਵਾਚਕ ਸਨ, ਕਵੀ ਸਨ, ਲਿਖਾਰੀ ਵੀ ਸਨ, ਕਮਾਲ ਦੇ ਸਨ ਜੀ।
ਉਹ ਕਹਿੰਦੇ ਹਨ, ਮੌਸਮ ਬਹਾਰ, ਬਸੰਤ ਰਿਤੂ ਹੈ, ਬਾਗ ਦੇ ਵਿੱਚ ਫੁੱਲ ਖਿੜੇ ਆ ਸਾਰੇ ਪਾਸੇ। ਅਜੇ ਬਸੰਤ ਰੁੱਤ ਸ਼ੁਰੂ ਹੀ ਹੋਈ ਆ ਤੇ ਮਾਲਣ ਨੇ ਆ ਕੇ ਬਾਗ ਦੇ ਵਿੱਚ ਇੱਕ ਹੋਕਾ ਦੇ ਦਿੱਤਾ। ਉਹਨੇ ਹੋਕਾ ਕੀ ਦਿੱਤਾ? ਕਹਿੰਦੀ ਹੈ, ਮੇਰੇ ਬੱਚਿਓ, ਫੁੱਲਾਂ ਨੂੰ ਸੰਬੋਧਨ ਹੋ ਕੇ, ਕਿਉਂਕਿ ਫੁੱਲ ਬੂਟੇ ਉਹ ਮਾਲਣ ਦੇ ਬੱਚੇ ਨੇ ਨਾ। ਮਾਲਣ ਕਹਿੰਦੀ ਹੈ, ਮੇਰੇ ਬੱਚਿਓ, ਤੁਹਾਡੇ ਕੋਲ ਦੋ ਰਾਹ ਨੇ, ਦੋ ਰਸਤੇ ਨੇ। ਪਹਿਲਾ ਰਸਤਾ, ਕਿਉਂਕਿ ਸੁੰਦਰ ਤੇ ਤੁਸੀਂ ਬਣ ਚੁੱਕੇ ਹੋ, ਤੁਹਾਡੇ ਸਰੀਰ ਬਿਲਕੁਲ ਖੂਬਸੂਰਤ ਨੇ, ਖਿੜ ਗਏ ਹੋ ਤੁਸੀਂ। ਪਹਿਲਾ ਰਸਤਾ ਇਹ ਹੈ, ਤੁਸੀਂ ਆਪਣੀ ਸੁੰਦਰਤਾ ਨੂੰ ਆਪਦੇ ਕੋਲ ਰੱਖ ਕੇ ਇੱਥੇ ਟਾਹਣੀਆਂ ਦੇ ਨਾਲ ਲੱਗੇ ਰਹੋ। ਬਸੰਤ ਰੁੱਤ ਲੰਘ ਜਾਵੇ, ਤੁਹਾਡੀ ਇਹ ਸੁੰਦਰਤਾ ਇੱਥੇ ਬੈਠਿਆਂ ਬੈਠਿਆਂ ਵੀ ਖਤਮ ਹੋ ਜਾਏ, ਤੁਸੀਂ ਮਿੱਟੀ ਵਿੱਚ ਰੁਲ ਜਾਓ। ਪਹਿਲਾ ਰਸਤਾ ਤੁਹਾਡੇ ਕੋਲ ਇਹ ਹੈ। ਦੂਸਰਾ ਰਸਤਾ ਤੁਹਾਡੇ ਕੋਲ ਇਹ ਹੈ, ਆਪਣੀ ਸੁੰਦਰਤਾ ਦਾ ਜੇ ਮੁੱਲ ਪਵਾਉਣਾ ਚਾਹੁੰਦੇ ਹੋ, ਵਡਿਆਈ ਕਰਾਉਣੀ ਚਾਹੁੰਦੇ ਹੋ, ਉਹ ਰਸਤਾ ਹੈ ਦੁਖਦਾਈ। ਉਹਦੇ ਵਿੱਚ ਤੁਹਾਨੂੰ ਟਾਹਣੀਆਂ ਨਾਲੋਂ, ਡਾਲੀਆਂ ਨਾਲੋਂ ਟੁੱਟਣਾ ਪਏਗਾ, ਸੂਈ ਧਾਗਾ ਆਪਣੇ ਸਰੀਰ ਵਿੱਚੋਂ ਲੰਘਾਣਾ ਪਏਗਾ। ਇੰਨਾ ਕਸ਼ਟ ਸਹਾਰ ਕੇ ਤੁਹਾਡੀ ਬਣੇਗੀ ਮਾਲਾ। ਉਹ ਮਾਲਾ ਪਾਈ ਜਾਵੇਗੀ ਭਗਵਾਨ ਦੀ ਮੂਰਤੀ ਦੇ ਉੱਤੇ, ਗੁਰੂ ਦੇ ਸਰੂਪ ਦੇ ਉੱਤੇ, ਕਿਸੇ ਰਾਜੇ ਦੇ ਗਲ ਦੇ ਵਿੱਚ, ਕਿਸੇ ਸੰਤ ਦੇ ਗਲ ਵਿੱਚ ਉਹ ਸ਼ਿੰਗਾਰਿਆ ਜਾਵੇਗਾ। ਦੂਸਰਾ ਤਰੀਕਾ ਇਹ ਹੈ, ਜੇ ਸੁੰਦਰਤਾ ਦਾ ਮੁੱਲ ਪਵਾਉਣਾ ਚਾਹੁੰਦੇ ਹੋ। ਦੱਸਿਓ ਬੱਚਿਓ, ਤੁਹਾਨੂੰ ਕਿਹੜਾ ਤਰੀਕਾ ਪ੍ਰਵਾਨ ਹੈ? ਸਾਰਿਆਂ ਫੁੱਲਾਂ ਨੇ ਇੱਕ ਸੁਰ ਹੋ ਕੇ ਆਖਿਆ, ਸਾਨੂੰ ਦੂਸਰਾ ਤਰੀਕਾ ਪ੍ਰਵਾਨ ਹੈ, ਕਿਉਂਕਿ ਸੁੰਦਰਤਾ ਉਸ ਪਰਮਾਤਮਾ ਨੇ ਬਖਸ਼ ਦਿੱਤੀ ਆ। ਇਸ ਸੁੰਦਰਤਾ ਨੂੰ ਅਸੀਂ ਅਜਾਈਂ ਨਹੀਂ ਗਵਾਉਣਾ ਚਾਹੁੰਦੇ, ਇਸ ਸੁੰਦਰਤਾਈ ਦਾ ਅਸੀਂ ਮੁੱਲ ਪਵਾਉਣਾ ਚਾਹੁੰਦੇ ਹਾਂ। ਮਾਲਣ ਕਹਿਣ ਲੱਗੀ, ਸ਼ਾਬਾਸ਼, ਤੁਹਾਡੇ ਤੋਂ ਇਹੀ ਉਮੀਦ ਸੀ, ਹੁਣ ਕੱਲ੍ਹ ਤੋਂ ਤੁਹਾਡੀ ਸੁੰਦਰਤਾ ਦਾ ਮੁੱਲ ਪਾਵਾਂਗੇ। ਅਗਲੇ ਦਿਨ ਮਾਲਣ ਆਈ, ਮਾਲਣ ਨੇ ਸਾਰਿਆਂ ਫੁੱਲਾਂ ਨੂੰ ਤੋੜਿਆ, ਤੋੜ ਕੇ ਚਲੀ ਗਈ ਲੈ ਕੇ, ਮਾਲਾ ਬਣਾਈ, ਉਹ ਸਾਰਾ ਕੁਝ ਹੋਇਆ, ਉਹਨਾਂ ਦੀ ਸੁੰਦਰਤਾ ਦਾ ਮੁੱਲ ਪੈ ਗਿਆ ਜੀ। ਪਰ ਕਹਿੰਦੇ ਆ, ਉਸੇ ਬਾਗ ਦੇ ਵਿੱਚ ਇੱਕ ਅਨਾਰ ਦੀ ਕਲੀ ਸੀ, ਲਾਲ ਰੰਗ ਦੀ ਅਨਾਰ ਦੀ ਕਲੀ। ਉਹਦੇ ਮਨ ਵਿੱਚ ਕੀ ਚੱਲਦਾ ਪਿਆ? ਅਨਾਰ ਦੀ ਕਲੀ ਸੋਚਦੀ ਆ, ਮੈਨੂੰ ਪਰਮਾਤਮਾ ਨੇ ਬਖਸ਼ਿਆ ਸਭ ਤੋਂ ਸੁੰਦਰ ਚਿਹਰਾ, ਮੇਰਾ ਰੰਗ ਹੈ ਲਾਲ, ਸਭ ਤੋਂ ਸੁੰਦਰ ਰੰਗ, ਮੇਰਾ ਕੱਦ ਕਾਠ ਵੀ ਬਾਕੀ ਫੁੱਲਾਂ ਨਾਲੋਂ ਵੱਡਾ, ਮੈਂ ਸਭ ਤੋਂ ਸੁੰਦਰ ਹਾਂ। ਬਾਕੀ ਫੁੱਲ ਤੇ ਆਪਣਾ ਆਪਾ ਮਾਲਣ ਦੇ ਅੱਗੇ ਭੇਟਾ ਕਰ ਰਹੇ ਨੇ, ਮੈਂ ਭੇਟਾ ਨਹੀਂ ਕਰਨਾ, ਉਹ ਮਾਲਣ ਆਪ ਆਵੇਗੀ ਜੇ ਉਹਨੂੰ ਲੋੜ ਹੋਵੇਗੀ। ਇਸ ਤਰ੍ਹਾਂ ਸੋਚ ਕੇ ਜੀ ਉਹ ਅਨਾਰ ਦੀ ਕਲੀ ਪਿੱਛੇ ਪੱਤੀਆਂ ਦੇ ਲੁਕ ਕੇ ਬਹਿ ਗਈ ਹੰਕਾਰ ਵਿੱਚ ਆ ਕੇ।
ਦਿਨ ਬਤੀਤ ਹੁੰਦੇ ਗਏ, ਅਨਾਰ ਦੀ ਕਲੀ ਨੂੰ ਕਿਸੇ ਨਹੀਂ ਤੋੜਿਆ। ਬਸੰਤ ਰਿਤੂ ਬਤੀਤ ਹੋ ਗਈ। ਹੁਣ ਜਦੋਂ ਬਸੰਤ ਰੁੱਤ ਖਤਮ ਹੋਈ ਨਾ, ਮਾਲਣ ਨੇ ਅੱਜ ਫੇਰ ਆ ਕੇ ਹੋਕਾ ਦਿੱਤਾ ਹੈ। ਕੀ ਹੋਕਾ ਦਿੱਤਾ? ਬੱਚਿਓ, ਜਿਹੜਾ ਸਿਲਸਿਲਾ ਚੱਲਦਾ ਪਿਆ ਸੀ, ਅੱਜ ਮੈਂ ਉਹਨੂੰ ਖਤਮ ਕਰਦੀ ਹਾਂ। ਕੱਲ੍ਹ ਤੋਂ ਤੁਹਾਡੇ ਵਿੱਚੋਂ ਕਿਸੇ ਨੂੰ ਤੋੜਿਆ ਨਹੀਂ ਜਾਏਗਾ। ਕਿਉਂ? ਹੁਣ ਰੁੱਤ ਤੁਹਾਡੀ ਚਲੀ ਗਈ, ਤੁਹਾਡੇ ਵਿੱਚ ਉਹ ਸੁੰਦਰਤਾ ਨਹੀਂ ਰਹੀ, ਤੁਹਾਡੇ ਵਿੱਚ ਉਹ ਮਹਿਕ ਨਹੀਂ ਰਹੀ। ਇਹ ਗੱਲ ਕਹਿ ਕੇ ਜਦੋਂ ਮਾਲਣ ਵਾਪਸ ਜਾਣ ਲੱਗੀ ਨਾ, ਕਹਿੰਦੇ ਹਨ ਅਨਾਰ ਦੀ ਕਲੀ ਨੇ ਆਵਾਜ਼ ਮਾਰ ਕੇ ਉਹਨੂੰ ਸੱਦ ਲਿਆ। ਸੱਦ ਕੇ ਕੀ ਕਹਿੰਦੀ ਹੈ ਮਾਲਣ? ਤੂੰ ਮੇਰੇ ਨਾਲ ਬੜਾ ਵੱਡਾ ਧੋਖਾ ਕੀਤਾ, ਜਦ ਕਿ ਬਾਗ ਦੇ ਵਿੱਚੋਂ ਸਭ ਤੋਂ ਸੁੰਦਰ ਰੂਪ ਵਾਲੀ ਤਾਂ ਮੈਂ ਸਾਂ। ਮੇਰਾ ਲਾਲ ਰੰਗ ਲਿਸ਼ਕਾਂ ਮਾਰਦਾ ਹੈ, ਡਲਕਾਂ ਮਾਰਦਾ ਹੈ, ਮੈਂ ਸਭ ਤੋਂ ਸੋਹਣੀ, ਮੇਰੀ ਸੁੰਦਰਤਾ ਦਾ ਮੁੱਲ ਕੋਈ ਨਹੀਂ ਪਿਆ। ਮਾਲਣ ਕਹਿੰਦੀ ਹੈ, ਬਿਲਕੁਲ ਤੂੰ ਸਭ ਤੋਂ ਸੁੰਦਰ ਹੈ, ਪਤਾ ਹੈ ਤੇਰੀ ਸੁੰਦਰਤਾ ਦਾ ਮੁੱਲ ਕਿਉਂ ਨਹੀਂ ਪਿਆ? ਤੇਰੇ ਵਿੱਚ ਸੁਗੰਧੀ ਨਹੀਂ ਸੀ, ਤੇਰੇ ਵਿੱਚ ਮਹਿਕ ਨਹੀਂ ਸੀ, ਤੇਰੇ ਵਿੱਚੋਂ ਖੁਸ਼ਬੂ ਨਹੀਂ ਸੀ ਆਉਂਦੀ। ਬਾਜ਼ਾਰਾਂ ਵਿੱਚ ਸਿਰਫ ਉਹਨਾਂ ਫੁੱਲਾਂ ਦੀ ਕੀਮਤ ਪੈਂਦੀ ਹੈ ਜਿਹੜੇ ਸੁੰਦਰ ਹੋਣ ਦੇ ਨਾਲ ਨਾਲ ਖੁਸ਼ਬੋਈ ਨਾਲ ਵੀ ਭਰੇ ਹੋਣ। ਉਹ ਕਹਿੰਦੀ ਹੈ, ਹੁਣ ਮੇਰਾ ਕੀ ਹਸ਼ਰ ਹੋਵੇਗਾ? ਕਹਿੰਦੀ ਹੈ, ਇਸੇ ਟਾਹਣੀ ਦੇ ਨਾਲ ਲੱਗੀ ਟੁੱਟ ਜਾ, ਮਿੱਟੀ ਵਿੱਚ ਮਿਲ ਕੇ ਸਵਾਹ ਹੋ ਜਾ, ਭਾਵੇਂ ਅੱਤ ਦੀ ਸੁੰਦਰ ਸੈਂ, ਪਰ ਮਹਿਕ ਤੋਂ ਬਿਨਾਂ ਹੋਣ ਕਰਕੇ ਤੇਰਾ ਕੋਈ ਵੀ ਮੁੱਲ ਨਹੀਂ ਪੈਣਾ। ਉਹਦੇ ਵਿੱਚ ਸਮਝਾਉਂਦੇ ਕੀ ਆ ਪ੍ਰਿੰਸੀਪਲ ਗੰਗਾ ਸਿੰਘ? ਕਹਿੰਦੇ ਆ, ਬੰਦਿਆ, ਜਵਾਨੀ ਦਾ ਪੀਰੀਅਡ ਸਭ ਤੋਂ ਸੁੰਦਰ ਸਮਾਂ ਹੈ ਤੇਰੀ ਜ਼ਿੰਦਗੀ ਦਾ। ਜਵਾਨੀ ਸਭ ਤੋਂ ਸੁੰਦਰ ਹੈ ਤੇਰੀ, ਪਰ ਖਿਆਲ ਰੱਖੀਂ, ਉਸੇ ਜਵਾਨੀ ਦਾ ਹੀ ਪਰਮਾਤਮਾ ਦੇ ਦਰ ਵਿੱਚ ਮੁੱਲ ਪਵੇਗਾ, ਜਿਹੜੀ ਜਵਾਨੀ ਪਰਮਾਤਮਾ ਦੀ ਬੰਦਗੀ ਦੀ ਭਗਤੀ ਦੇ ਨਾਲ ਭਰੀ ਹੋਵੇ। ਜੇ ਇਹਦੇ ਵਿੱਚ ਇਬਾਦਤ ਦੀ ਸੁਗੰਧੀ ਹੈ, ਜੇ ਇਹਦੇ ਵਿੱਚ ਭਗਤੀ ਦੀ ਮਹਿਕ ਹੈ, ਜੇ ਇਹਦੇ ਵਿੱਚ ਨਾਮ ਦੀ ਮਹਿਕ ਹੈ, ਇਹ ਖੁਸ਼ਬੋਈ ਹੈ, ਤਾਂ ਫਿਰ ਜਵਾਨੀ ਸੁੰਦਰ ਪਰਵਾਨ, ਨਹੀਂ ਤਾਂ ਭਾਵੇਂ ਜਿੰਨਾ ਮਰਜ਼ੀ ਜਵਾਨ ਹੋਵੇ, ਸੁੰਦਰ ਹੋਵੇ। ਬਾਬਾ ਫਰੀਦ ਕਹਿੰਦੇ ਹਨ, ਕਿਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਉਹਨਾਂ ਨੇ ਜਿਹੜੀਆਂ ਚਾਰ ਤੁਕਾਂ ਲਿਖੀਆਂ ਕਵਿਤਾ ਵਿੱਚ, ਪ੍ਰਿੰਸੀਪਲ ਸਾਹਿਬ ਕਹਿੰਦੇ ਆ, ਸੁੰਦਰ ਕਲੀ ਅਨਾਰ ਜਦੋਂ ਵਿੱਚ ਆਣ ਬਾਗ ਦੇ ਖੋਲ੍ਹੀ, ਨਾ ਕਿਸੇ ਭੌਰੇ ਗੂੰਜ ਹੀ ਪਾਈ, ਨਾ ਕੋਈ ਬੁਲਬੁਲ ਬੋਲੀ। ਬੜੇ ਪਿਆਰ ਨਾਲ ਪੰਜਾਬੀ ਦੀਆਂ ਤੁਕਾਂ ਨੇ ਜੀ। ਸੁੰਦਰ ਕਲੀ ਅਨਾਰ ਜਦੋਂ ਵਿੱਚ ਆਣ ਬਾਗ ਦੇ ਖੋਲ੍ਹੀ, ਨਾ ਕਿਸੇ ਭੌਰੇ ਗੂੰਜ ਹੀ ਪਾਈ, ਨਾ ਕੋਈ ਬੁਲਬੁਲ ਬੋਲੀ। ਫੁੱਲ ਨਿਮਾਣਾ ਗੰਧ ਵਿਹੂਣਾ, ਅੱਡ ਨਾ ਮੁੱਲ ਵਿਕਾਇਆ, ਜੋਬਨ ਪ੍ਰੀਤੋਂ ਸੁੰਞਾ ਨਿਸ਼ਫਲ, ਸੰਤਾਂ ਇਹ ਗੱਲ ਖੋਲ੍ਹੀ। ਸੰਤ ਸਾਡੇ ਅਤੀ ਸਤਿਕਾਰਯੋਗ ਸੰਤ ਬਾਬਾ ਕਰਨੈਲ ਸਿੰਘ ਜੀ ਮਹਾਰਾਜ ਬੜੀ ਅਸੀਸ ਬਖਸ਼ਦੇ ਨੇ, ਉਹਨਾਂ ਦਾ ਬੜਾ ਧੰਨਵਾਦ।
ਮੇਰੇ ਵਿੱਦਿਆ ਗੁਰਦੇਵ ਸ਼੍ਰੀਮਾਨ ਗਿਆਨੀ ਭਗਵਾਨ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅਸੀਂ ਕੁਝ ਬੋਲਣ ਜੋਗੇ ਹੋਏ ਹਾਂ, ਉਹਨਾਂ ਦੀ ਬੜੀ ਕਿਰਪਾ, ਬੜਾ ਧੰਨਵਾਦ। ਸਭ ਤੋਂ ਵੱਧ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਹੀ ਸੁਚੱਜੇ ਢੰਗ ਨਾਲ ਸਤਿਗੁਰਾਂ ਦੀ ਕਿਰਪਾ ਸਦਕਾ ਗੁਰਬਾਣੀ ਵਿਚਾਰ ਸਰਵਣ ਕੀਤਾ ਹੈ। ਬਹੁਤ ਧੰਨਵਾਦ। ਹੁਣ ਨਗਰ ਕੀਰਤਨ ਇਸ ਪੜਾਅ ਤੋਂ ਅਗਲੇ ਪੜਾਅ ਤੇ ਗੁਲਾਮ ਦੀਨ ਵਿਖੇ ਪਹੁੰਚੇਗਾ। ਚਾਲੇ ਪਾਉਣ ਦੀ ਤਿਆਰੀ ਹੈ। ਇੱਥੋਂ ਦੀ ਸਟੇਜ ਦਾ ਮਾਇਆ ਦਾ ਕੁੱਲ ਜੋੜ 11,000 ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।